ਇੱਤਰਬਹਾ ਨੇੜਲੇ ਪਿੰਡ ਮਦੀਰ ਦੇ ਵਿੱਚ ਵੀਟ ਗ੍ਰਾਸ ਦੇ ਲੰਗਰ ਦੀ ਸੇਵਾ 15 ਜਨਵਰੀ ਤੋਂ ਲਗਾਤਾਰ ਜਾਰੀ ਹੈ। ਇਹ ਸੇਵਾ ਨੌਜਵਾਨ ਵੀਰਾਂ ਵੱਲੋਂ ਪਿੰਡ ਵਾਸੀਆਂ ਦੇ ਸਹਿਯੋਗ ਨਾਲ ਕੀਤੀ ਜਾ ਰਹੀ ਹੈ ਤੇ ਮਾਰਚ ਤੱਕ ਜਾਰੀ ਰਹੇਗੀ। ਵੀਟ ਗ੍ਰਾਸ ਤਿਆਰ ਕਰਨ ਦੇ ਲਈ ਨੌਜਵਾਨ ਵੀਰ ਸਵੇਰੇ 4 ਵਜੇ ਗੁਰਦੁਆਰਾ ਸਾਹਿਬ ਵਿਖੇ ਪਹੁੰਚ ਕੇ ਉੱਗੀ ਹੋਈ ਕਣਕ ਨੂੰ ਚੰਗੀ ਤਰੀਕੇ ਨਾਲ ਕੱਟ ਕੇ ਉਸ ਤੋਂ ਬਾਅਦ ਪਾਣੀ ਦੇ ਨਾਲ ਕਣਕ ਨੂੰ ਧੋਤਾ ਜਾਂਦਾ ਹੈ। ਉਸ ਤੋਂ ਬਾਅਦ ਕੁੰਡੇ ਕੋਟੇ ਨਾਲ ਕੁੱਟ ਕੇ ਮਸ਼ੀਨ ਦੁਆਰਾ ਜੂਸ ਕੱਢਿਆ ਜਾਂਦਾ ਹੈ ਅਤੇ ਨਾਲ ਦੀ ਨਾਲ ਸੰਗਤਾਂ ਨੂੰ ਪਰ ਵਿਅਕਤੀ 30 ਐਮਐਲ ਦੇ ਹਿਸਾਬ ਨਾਲ ਜੂਸ ਪੁਲਾਇਆ ਜਾਂਦਾ ਹੈ। ਵੱਡੀ ਗਿਣਤੀ ਵਿੱਚ ਸੰਗਤਾਂ ਪਿੰਡੋਂ ਅਤੇ ਆਸ-ਪਾਸ ਦੇ ਪਿੰਡਾਂ ਤੋਂ ਗੁਰਦੁਆਰਾ ਸਹਿ ਵਿਖੇ ਪਹੁੰਚ ਕੇ ਜੂਸ ਪੀਂਦੀਆਂ ਨੇ। ਨੌਜਵਨ ਵੀਰਾਂ ਨੇ ਦੱਸਿਆ ਕਿ ਤਕਰੀਬਨ ਹਰ ਰੋਜ਼ 300 ਵਿਅਕਤੀ ਇੱਥੋਂ ਜੂਸ ਪੀ ਕੇ ਜਾਂਦਾ ਹੈ। ਇਹ ਜੂਸ ਗੁਰਦੁਆਰਾ ਸਹਿ ਵਿਖੇ ਸਵੇਰੇ 5 ਵਜੇ ਤੋਂ ਲੈ ਕੇ 7 ਵਜੇ ਤੱਕ بلا ਜਾਂਦਾ ਹੈ ਜਾਣਕਾਰੀ ਦਿੰਦਿਆਂ ਨੌਜਵਨ ਵੀਰਾਂ ਅਤੇ ਪ੍ਰਬੰਧਕ ਕਮੇਟੀ ਨੇ ਦੱਸਿਆ ਕਿ ਇਹ ਜੂਸ ਲਈ ਆਰਗੈਨਿਕ ਕਣਕ ਉਗਾਈ ਜਾਂਦੀ ਹੈ ਅਤੇ ਕੁਦਰਤੀ ਮਿੱਟੀ ਜੋ ਕਿ ਰੇਸਪਰੇਅ ਤੋਂ ਮੁਕਤ ਹੁੰਦੀ ਹੈ ਉਸ ਵਿੱਚ ਕਣਕ ਨੂੰ ਅਗਾਉਂਦੇ ਹਨ ਜਦੋਂ ਕਣਕ ਉੱਗ ਜਾਂਦੀ ਹੈ ਕੱਟਣ ਦੇ लायक ਹੋ ਜਾਂਦੀ ਹੈ ਤਾਂ ਉਸ ਤੋਂ ਬਾਅਦ ਜੂਸ ਦੀ ਪ੍ਰਕਿਰਿਆ ਜਿਹੜੀ ਆ ਉਹ ਸ਼ੁਰੂ ਹੁੰਦੀ ਹੈ ਉਹਨਾਂ ਨੇ ਦੱਸਿਆ ਕਿ ਇਸ ਜੂਸ ਦੇ ਵਿੱਚ ਸਰੀਰ ਲਈ ਲੋੜੀਂਦੇ 93 ਤੱਤ ਮੌਜੂਦ ਹੈ ਇਸ ਤੋਂ ਇਲਾਵਾ ਇਹ ਜੂਸਾ ਕੈਂਸਰ ਵਰਗੇ ਭਿਆਨਕ ਰੋਗ ਨਾਲ ਲੜਨ ਦੀ ਸਮਰੱਥਾ ਵੀ ਰੱਖਦਾ ਹੈ ਨਾਲ ਹੀ ਸ਼ੂਗਰ, ਗਠੀਆ, ਬਵਾਸੀਰ, ਸਾਹ ਦੀ ਬਿਮਾਰੀ, ਪਾਚਨ ਕਿਰਿਆ, ਵਾਧਾ ਵਜਨ ਵਰਗੀਆਂ ਹੋਰ ਅਨੇਕਾਂ ਬਿਮਾਰੀਆਂ ਇਸ ਜੂਸ ਪੀਣ ਦੇ ਨਾਲ ਠੀਕ ਹੁੰਦੀਆਂ ਨੇ ਜੂਸ ਪੀ ਕੇ ਲਾਹਾ ਲੈ ਰੀ ਸੰਗਤ ਨੇ ਦੱਸਿਆ ਕਿ ਨੌਜਵਾਨ ਵੀਰਾਂ ਦਾ ਇਹ ਉਪਰਾਲਾ ਉਹਨਾਂ ਨੂੰ ਬਹੁਤ ਵਧੀਆ ਲੱਗਿਆ ਜਿੱਥੇ ਕਿ ਨੌਜਵਾਨ ਵੀਰਾਂ ਨੇ ਲੋਕਾਂ ਦੀ ਸਿਹਤ ਦਾ ਖਿਆਲ ਰੱਖਦੇ ਹੋਏ ਇਹ ਉਪਰਾਲਾ ਕੀਤਾ ਉੱਥੇ ਹੀ ਨੌਜਵਾਨ ਇਸ ਉਪਰਾਲੇ ਦੇ ਨਾਲ ਨਸ਼ਿਆਂ ਤੋਂ ਵੀ ਬਚੇ ਰਹਿਣਗੇ ਤੇ ਹੋਰ ਨੌਜਵਾਨਾਂ ਦੇ ਲਈ ਵੀ ਇੱਕ ਮਿਸਾਲ ਪੈਦਾ ਕਰਨਗੇ ਆਓ ਕਰਦੇ ਹਾਂ ਪ੍ਰਬੰਧਕਾਂ ਨਾਲ ਗੱਲਬਾਤ ਤੇ ਨੌਜਵਾਨ ਵੀਰਾਂ ਨੇ ਇਸ ਬਾਰੇ ਜਾਣਕਾਰੀ ਦਿੱਤੀ ਆਓ ਦੇਖਦੇ ਹਾਂ ਵੀਡੀਓ ਹਾਂਜੀ ਬਾਈ ਜੀ ਜਿਹੜਾ ਮੰਦਿਰਪਿੰਡ ਦੇ ਵਿੱਚ ਵੀਟਗ੍ਰਾਸ ਦਾ ਲੰਗਰ ਚੱਲ ਰਿਹਾ ਹੈ ਇਹ ਕਦੋਂ ਤੋਂ ਚੱਲ ਰਿਹਾ ਹੈ ਤੇ ਕਦੋਂ ਤੱਕ ਚੱਲਣਾ ਜੀ ਇਹ 15 ਜਨਵਰੀ ਤੋਂ ਸਟਾਰਟ ਕੀਤਾ ਜੀ ਆਪਾਂ ਤੇ 1 ਮਾਰਚ ਤੱਕ ਚੱਲਣਾ ਜੀ ਇਹ ਤੇ ਇਹ ਆਪਾਂ ਨੂੰ ਹੋਸਨਾਰ ਵਾਲੇ ਨੌਜਵਾਨ ਸੇਵਾ ਸੁਸਾਇਟੀ ਵਾਲਿਆਂ ਨੇ ਪ੍ਰੇਰਿਤ ਕੀਤਾ ਸੀ ਬਾਈ ਭਿੰਦਾ ਤੇ ਬਾਈ ਜੋਧੇ ਅਰਗਿਆਂ ਨੇ ਤੇ ਸਾਡਾ ਵਧੀਆ ਸਾਨੂੰ ਉਹਨਾਂ ਨੇ ਸਹਿਯੋਗ ਦਿੱਤਾ ਸੀ ਤੇ ਰੋਜ਼ ਹੀ ਉਹ ਸਾਨੂੰ ਪੁੱਛਦੇ ਵੀ ਆ ਵੀ ਕੀ ਸੰਗਤ ਦਾ ਸਹਿਯੋਗ ਆ ਨਾ ਤੇ ਸਾਡੀ ਵਧੀਆ ਉਹਨਾਂ ਨੇ ਸਾਡਾ ਬਹੁਤ ਬਹੁਤ ਉਹਨਾਂ ਦਾ ਧੰਨਵਾਦ ਕਰਦੇ ਆ ਅਸੀਂ ਤੇ ਉਹਨਾਂ ਨੇ ਬਹੁਤ ਸਹਿਯੋਗ ਦਿੱਤਾ ਸੀ ਸਾਡਾ ਭਾਈ ਜੀ ਵੀਟ ਗ੍ਰਾਸ ਚਲਾਉਣ ਦੇ ਵਿੱਚ ਨੌਜਵਾਨਾਂ ਦਾ ਕਿੰਨਾ ਕ ਸਹਿਯੋਗ ਰਿਹਾਦਾ ਤੁਹਾਨੂੰ ਜਾਂ ਪਿੰਡ ਵਾਲਿਆਂ ਦਾ ਜੀ ਸਾਨੂੰ ਪਿੰਡ ਵਾਲਿਆਂ ਦਾ ਵੀ ਬਹੁਤ ਸਹਿਯੋਗ ਆ ਜੀ ਤੇ ਸਾਡੇ ਸੇਵਾਦਾਰ ਭਰਾਵਾਂ ਦਾ ਵੀ ਬਹੁਤ ਸਹਿਯੋਗ ਆ ਜੀ ਸਾਨੂੰ ਕਿਉਂਕਿ 3:30 ਵਜੇ 4 ਵਜੇ ਅਸੀਂ ਗੁਰੂ ਘਰ ਪਹੁੰਚ ਜਾਂਦੇ ਆ ਜੀ ਸਵੇਰ ਤੇ 7:30 ਵਜੇ ਤੱਕ ਸਾਡੀ ਡਿਊਟੀ ਹੁੰਦੀ ਆ ਜੀ ਇੱਥੇ ਸਾਰੇ ਸੇਵਾਦਾਰ ਭਰਾ ਸਾਡੇ ਨਾਲ ਰਹਿੰਦੇ ਆ ਜੀ ਠੀਕ ਹੈ ਜੇਕਰ ਇਸ ਵਾਰ ਤੁਹਾਨੂੰ ਸੰਗਤ ਦਾ ਵਧੀਆ ਰਿਸਪਾਂਸ ਮਿਲਦਾ ਜਾਂ ਨੌਜਵਾਨਾਂ ਦਾ ਸਾਥ ਮਿਲਦਾ ਹੈ ਕੀ ਆਉਣ ਵਾਲੇ ਸਾਲਾਂ ਚ ਵੀ ਤੁਸੀਂ ਇਹ ਸੇਵਾ ਜਾਰੀ ਰੱਖੋ ਹਾਂਜੀ ਵਾਹਿਗੁਰੂ ਦੀ ਕਿਰਪਾ ਨਾਲ ਅਸੀਂ ਆਉਣ ਵਾਲੇ ਸਾਲਾਂ ਚ ਵੀ ਇਹ ਜਾਰੀ ਰੱਖਾਂਗੇ ਜੀ ਐਤ ਕੀ ਤਾਂ ਅਸੀਂ ਥੋੜਾ ਜਿਹਾ ਲੇਟ ਹੋ ਗਿਆ ਜੀ ਅੱਗੇ ਤੋਂ ਅਸੀਂ 1 ਦਸੰਬਰ ਤੋਂ ਸ਼ੁਰੂ ਕਰਦਿਆ ਕਰਾਂਗੇ ਜੀ ਤੇ 1 ਮਾਰਚ ਤੱਕ ਰੱਖਿਆ ਕਰਾਂਗੇ ਜੀ ਇੱਕ ਵਾਰ ਜੀ ਵੀਟ ਗ੍ਰਾਸ ਹੈ ਕਿਉਂ ਪੀਣਾ ਚਾਹੀਦਾ ਕੀ ਫਾਇਦਾ ਹੁੰਦਾ ਇਹਦਾ ਇਹਦੇ ਜੀ ਵੀਟ ਗ੍ਰਾਸ ਦੇ ਬਹੁਤ ਫਾਇਦੇ ਹੈ ਜਿਵੇਂ ਕੈਂਸਰ ਵਰਗੀਆਂ ਭੈਣਕ ਬਿਮਾਰੀਆਂ ਇਹਨਾਂ ਨੂੰ ਜਦੋਂ ਖਤਮ ਕਰਦਾ ਜੀ ਇਹ ਵੀਟ ਗ੍ਰਾਸ ਜਿਵੇਂ ਸ਼ੂਗਰ ਹੋ ਗਿਆ ਤੇ ਹੋਰ ਕਈ ਬਿਮਾਰੀਆਂ ਆ ਜਿਨ੍ਹਾਂ ਦਾ ਲਈਏ ਬਹੁਤ ਲਾਹੇਵੰਦ ਆ ਜੀ ਜੜ ਤੋਂ ਖਤਮ ਕਰਨ ਦੀ ਤਾਕਤ ਰੱਖਦਾ ਈਏ ਮੰਨ ਲਓ ਆਪਣੇ ਸਰੀਰ 'ਚ 105 ਤੱਤ ਆਈ ਜ਼ਰੂਰੀ ਹੁੰਦੇ ਆ ਆਪਾਂ ਨੂੰ ਚਾਹੀਦੇ ਤੇ ਇਹ ਕੱਲੇ ਵੀਡ ਗ੍ਰਾਸ 'ਚ 93 ਤੱਤ ਮੌਜੂਦ ਆ ਜੀ ਤੇ ਬਹੁਤ ਸਾਰੀਆਂ ਬਿਮਾਰੀਆਂ ਨੂੰ ਠੀਕ ਕਰਨ ਦੀ ਸਮਰੱਥਾ ਰੱਖਦਾ ਈਏ ਤੇ ਇੱਕ ਇੱਕ ਕਿੰਨਾ ਲੈਣਾ ਚਾਹੀਦਾ ਹੈ ਪੀਣ ਦੀ ਵਿਧੀ ਕੀ ਹੈ ਜੀ ਪੀਣ ਦੀ ਵਿਧੀ ਇਹ ਆ ਜੀ ਇੱਕ ਦਾ ਖਾਲੀ ਪੇਟ ਪੀਣਾ ਚਾਹੀਦਾ ਜੀ ਤੇ ਇਹ 2ml ਪੀਣਾ ਚਾਹੀਦਾ ਜੀ ਇੱਕ ਜਾਣੇ ਨੂੰ ਜੇ ਜਿਹਨੂੰ ਜਾਦੇ ਜਿਵੇਂ ਕੈਂਸਰ ਲਾਸਟ ਸਟੇਟ ਤੇ ਆਈ ਉਹਦੇ ਲਈ ਪਿਆ ਐਮ ਐਲ ਆਈ ਤੇ ਬਾਕੀ ਆਮ ਤਾਂ 20 ਐਮ ਐਲ ਹੀ ਪੀਣਾ ਚਾਹੀਦਾ ਇਹੇ ਤੋਂ ਉਸ ਤੋਂ ਬਾਅਦ ਘੰਟਾ ਕੁਝ ਖਾਣਾ ਪੀਣਾ ਨਹੀਂ ਗਾ ਜੀ ਜੀ ਪਹਿਲਾਂ ਨਰਨੇਕਾਲ ਜੇ ਪੀਣਾ ਹੈ ਹਾਂ ਨਰਨੇਕਾਲ ਜੇ ਪੀਣਾ ਹੈ ਠੀਕ ਹੈ ਕੀ ਅਪੀਲ ਕਰੋਗੇ ਜਿਹੜੇ ਸੰਗਤ ਹਜੇ ਪੀਣ ਨੂੰ ਰਹਿੰਦੀ ਆ ਜਿਨ੍ਹਾਂ ਨੂੰ ਨਹੀਂ ਪਤਾ ਇਹਦੇ ਬਾਰੇ ਵਿੱਚ ਅਸੀਂ ਤਾਂ ਇਹ ਕਹਿੰਦੇ ਆ ਜੀ ਵੱਧ ਤੋਂ ਵੱਧ ਸੰਗਤ ਪਹੁੰਚੇ ਤੇ ਇਸ ਚੀਜ਼ ਦਾ ਲਾਹਾ ਲਹੇ ਜੀ ਤਾਂ ਕਿ ਇਹ ਚੀਜ਼ਾਂ ਬਹੁਤ ਘੱਟ ਆਉਂਦੀਆਂ ਜੀ ਆਪਣੇ ਮਨ ਲਗਾ ਜੀ ਪਹਿਲਾ ਹੁਸਨਤ ਚੱਲ ਰਿਆ ਜੀ ਤੇ ਦੂਜਾ ਆਪਣੇ ਪਿੰਡ ਮਦੀਰ ਦੇ ਵਿੱਚ ਆ ਜੀ ਇੱਕ ਇੱਥੇ ਤੁਹਾਡੇ ਪਿੰਡ ਦੇ ਵਿੱਚ ਬਾਹਰੋਂ ਵੀ ਸੰਗਤ ਪੀਣ ਵਾਸਤੇ ਆਉਂਦੀ ਹੈ ਜੀ ਹਾਂਜੀ ਬਾਹਰੋਂ ਆਉਂਦੀ ਹੈ ਜੀ ਕਈ ਪਿੰਡਾਂ ਜਿਵੇਂ ਰਖਾਲਾ ਅ ਗੁਰੂਸਾਰਾ ਤੇ ਕੋਟਭਾਈ ਤੋਂ ਸੰਗਤ ਆ ਰਹੀ ਹੈ ਜੀ ਵਧੀਆ ਸਹਿਯੋਗ ਵੀ ਦੇ ਰਹੇ ਆ ਜੀ ਜੀ ਵੀਟ ਗ੍ਰਾਸ ਤਿਆਰ ਕਰਨ ਦੇ ਲਈ ਕੀ ਵਿਧੀ ਕੀ ਹੈ ਦੀ ਕਿਹੜੀ ਕਣਕ ਵਰਤਦੇ ਹੋ ਪਹਿਲਾਂ ਤਾਂ ਸਾਰੀ ਸੰਗਤ ਦਾ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਪਤੇ ਇਦੇ ਲਈ ਸਭ ਤੋਂ ਪਹਿਲਾਂ ਤਾਂ ਜੀ ਮਿੱਟੀ ਆਈ ਜੋ ਕਿ ਆਰਗੈਨਿਕ ਵਰਤੀ ਜਾਂਦੀ ਆ ਕਿਉਂਕਿ ਬਿਨਾਂ ਰੇਤ ਪਰੇ ਵਾਲੀ ਮਿੱਟੀ ਚਾਹੀਦੀ ਆ ਉਸ ਤੋਂ ਬਾਅਦ ਇਹਦੇ ਵਿੱਚ ਜੋ ਕਣਕਾ ਉਹ ਵੀ ਆਰਗੈਨਿਕ ਵਰਤੀ ਜਾਣੀ ਚਾਹੀਦੀ ਜਿਸ ਜੋ ਕਿ ਜੋ ਵੀ ਮੱਧ ਪ੍ਰਦੇਸ਼ ਦੀ ਬ੍ਰਾਂਡ ਆ ਥਾਨ ਬ੍ਰਾਂਡ ਉਹ ਕਣਕ ਵਰਤਦੇ ਆ ਜਿਸ ਵਿੱਚ ਵੀ ਅਸੀਂ ਟ੍ਰੇ ਨੂੰ ਪਹਿਲਾਂ 2 1/2 ਤੋਂ 2 ਇੰਚ ਮਿੱਟੀ ਪਾ ਕੇ ਉਹਦੇ ਵਿੱਚ ਪਾਣੀ ਛਿੜਕ ਕੇ ਉਸ ਤੋਂ ਬਾਅਦ 200 ਤੋਂ 300 ਗ੍ਰਾਮ ਉਹਦੇ ਵਿੱਚ ਕਣਕ ਦਾ ਬੀ ਪਾਇਆ ਜਾਂਦਾ ਜੋ ਬੀ ਪਾ ਕੇ ਉਤ ਨੂੰ ਗਿਰਾਇਆ ਜਾਂਦਾ ਜੋ ਕਿ 14-15 ਦਿਨਾਂ ਵਿੱਚ ਕਣਕ ਉਗਰਾ ਕੇ ਤਿਆਰ ਕੀਤੀਆਂ ਜੋ ਕਿ ਜੂਸ ਬਣਾਉਣ ਦੇ ਕਾਬਿਲ ਹੋ ਜਾਂਦੀਆਂ ਜੀ ਇਹ ਜਿਹੜੀ ਕਣਕ ਆ ਇਹਨੂੰ ਡੇਲੀ ਇਹਦੀ ਦੇਖ ਰਹਿਖ ਕਿਵੇਂ ਕਰਦੇ ਹੋ ਡੇਲੀ ਦੇਖ ਰਹਿਖ ਕਰਦੇ ਹਾਂ ਇਹਨੂੰ ਜੇਸੇ ਲੋੜ ਦੇ ਹਿਸਾਬ ਕੋ ਮੈਨੂੰ ਪਾਣੀ ਸਵੇਰ ਸ਼ਾਮ ਪਾਉਣਾ ਪੈਂਦਾ ਜੀ ਤੇ ਉਸ ਤੋਂ ਬਾਅਦ ਫਿਰ ਵੀਟ ਜਦੋਂ ਤਿਆਰ ਕਰਦੇ ਹੋ ਨਾ ਤਿਆਰ ਕਿਵੇਂ ਕਰਦੇ ਹੋ ਫਿਰ ਕਣਕ ਜਦੋਂ ਤਿਆਰ ਹੋ ਜਾਂਦੀ ਹੈ ਫਿਰ ਵੀਟ ਜੂਸ ਕਿਵੇਂ ਨਿਕਲਦਾ ਇਹਦਾ ਜਦੋਂ ਵੀ ਇਹ ਕਣਕ ਤਿਆਰ ਹੋ ਜਾਂਦੀਆਂ ਨੂੰ ਪਹਿਲਾਂ ਕਟਾਈ ਕਰਕੇ ਕਟਾਈ ਕਰਕੇ ਫਿਰ ਉਸ ਤੋਂ ਬਾਅਦ ਜੜਾਂ ਦੇ ਸਾਡੇ ਪਾਈ ਜਾਲਾਂ ਦਾ ਉਸ ਦੀ ਕਟਾਈ ਕਰਕੇ ਉਸ ਤੋਂ ਬਾਅਦ ਨੂੰ ਸਾਫ ਪਾਣੀ ਨਾਲ ਧੋ ਕੇ ਉਸ ਤੋਂ ਬਾਅਦ ਕੁੰਡੇ ਘੋਟੇ ਵਿੱਚ ਕੁੱਟ ਕੇ ਮਸ਼ੀਨ ਰਹੀ ਇਹਨੂੰ ਕੱਢ ਕੇ ਉਸ ਤੋਂ ਬਾਅਦ ਸੰਗਤਾਂ ਨੂੰ ਸੇਵਨ ਕਰਾਇਆ ਜਾਂਦਾ ਇੱਕ ਬਾਈ ਮਂਦੀਰ ਜਿਹੜਾ ਵੀਟਕਰਾਸ ਦਾ ਲੰਗਰ ਚੱਲ ਰਿਹਾ ਤਾਂ ਡੇਲੀ ਕਿੰਨੇ ਕੀ ਜਿਹੜੀ ਸੰਗਤ ਹੈ ਜਿਹੜੀ ਵੀਟਕਰਾਸ ਦਾ ਜਿਹੜਾ ਸੇਵਨ ਕਰ ਲੈਂਦੀ ਹੈ 300 ਬੰਦਾ ਡੇਲੀ ਦਾ ਹੀ ਲੱਗ ਕੀ ਜਾਂਦਾ ਹੈ 300 ਗੰਦਾ ਇਹਦੇ ਵਿੱਚ ਆਪੇ ਗੱਲ ਕਰੀਏ ਸੰਗਤ ਤੁਹਾਡੇ ਪਿੰਡ ਬਾਹਰੋਂ ਵੀ ਹੋਰ ਪਿੰਡਾਂ ਚੋਂ ਵੀ ਬਾਹਰੋਂ ਵੀ ਆਉਂਦੀ ਹੈ ਠੀਕ ਹੈ ਕੀ ਕਹਿਣਾ ਚਾਹੋਗੇ ਹੋਰ ਲੋਕਾਂ ਨੂੰ ਕੀ ਪੀਣ ਕਰੀਏ ਹੋਰ ਵੀ ਲੋਕ ਆਇਆ ਕਰਨ ਪੀਣ ਆਤੇ ਠੀਕ ਹੈ ਜੀ ਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਹਾਂ ਜੀ ਇਹ ਸਾਡੇ ਪਿੰਡ ਵੀਟਕਰਾਸ ਦਾ ਜਿਹੜਾ ਲੰਗਰ ਲੱਗਿਆ ਹੈ ਪਿੰਡ ਦੇ ਸਹਿਯੋਗ ਨਾਲ ਮਤਲਬ ਸਤਕਾਰ ਕਮੇਟੀ ਨੇ ਲਾਇਆ ਇਹਦੇ ਬਹੁਤ ਗੋਣਾ ਜੀ ਸਾਨੂੰ 15 ਤਰੀਕ ਤੋਂ ਹੀ ਪੀਣ ਲੱਗੇ ਆ ਸਾਨੂੰ ਸਰੀਰ ਦੱਸਦਾ ਵੀ ਇਹਦੇ ਵਿੱਚ ਬਹੁਤ ਵੱਡੇ ਗੋਣਾ ਹੈ ਤੇ ਇਹ ਪੀਣਾ ਚਾਹੀਦਾ ਜੀ ਸਾਰੇ ਹਮ ਹਮ ਆ ਕੇ ਆ ਕੇ ਬਾਹਰੋਂ ਅੰਦਰੋਂ ਪੀਂਦੇ ਆ ਸਾਡੇ ਅਸੀਂ ਤੇ ਇਹ ਆਨੇ ਸ਼ਾਬ ਬਣਿਆ ਰਹੇ ਇਸ ਤਰ੍ਹਾਂ ਪਿੰਡ ਦਾ ਜੀ ਬਹੁਤ ਸਹਿਯੋਗ ਹੈ ਸਾਡੇ ਨੌਜਵਾਨਾਂ ਨੂੰ ਆਨੇ ਵੱਧ ਤੋਂ ਵੱਧ ਇਸ ਪਾਸੇ ਲੱਗੋ ਤੇ ਲੋਕਾਂ ਦੀ ਸੇਵਾ ਕਰਨ ਨਾਲ ਆਪ ਤੰਦਰੁਸਤ ਹੋ ਬਹੁਤ ਵਧੀਆ ਚੀਜ਼ ਹੈ ਇਹ ਆਜਮੇ ਲਈ ਵੀ ਇਤਜਾਬ ਨਹੀਂ ਬਣ ਰੰਦਾ ਬਹੁਤ ਠੀਕ ਜੀ ਜੀ ਵੀਰ ਦੀ ਪਹਿਲਾਂ ਤਾਂ ਸਾਰੀ ਸੰਗਤ ਨੂੰ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅਸੀਂ ਪਹਿਲਾਂ ਤਾਂ ਧੰਨਵਾਦੀ ਆ ਜਿਨ੍ਹਾਂ ਨੇ ਆ ਕੇ ਆਪ ਦੇ ਚੈਨਲ ਤੇ ਇਹ ਸਾਡੀ ਵੀਡੀਓ ਪਾ ਰਹੇ ਆ ਉਹਨਾਂ ਦਾ ਬਹੁਤ-ਬਹੁਤ ਧੰਨਵਾਦ ਕਰਦੇ ਹਾਂ। ਦੂਸਰਾ ਜਿਹੜੇ ਆਪਣੇ ਨੌਜਵਾਨ ਵੀਰ ਹੈ ਸੇਵਾ ਸਟੇਟੀ ਵਾਲੇ ਇਹਨਾਂ ਦਾ ਵੀ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਇਹ ਅਪਰਾਲਾ ਕੀਤਾ। ਬਹੁਤ ਹੀ ਵਧੀਆ ਵੀਟ ਗ੍ਰਾਸ ਬੱਚੇ ਬਹੁਤ ਮਿਹਨਤੀ ਹੈ, ਚੰਗੇ ਪਾਸੇ ਲੱਗੇ ਆ ਪਿੰਡ ਦੇ ਨੌਜਵਾਨ ਵੀਰ ਆ। ਇਸ ਤਰ੍ਹਾਂ ਇਹ ਨਸ਼ਿਆਂ ਤੋਂ ਵੀ ਬਚਣਗੇ ਤੇ ਦੂਸਰਾ ਪਿੰਡ ਵਾਸਨਾਂ ਨੂੰ ਸਿਹਤ ਮਿਲ ਚੰਗੀ ਸਿਹਤ ਲਈ ਪ੍ਰੇਰਿਤ ਕੀਤਾ ਜਾਂਦਾ ਹੈ। ਤਕਰੀਬਨ 300 ਬੰਦਾ ਸਾਡੇ ਰੋਜ਼ ਵੀਟ ਗ੍ਰਾਸ ਦਾ ਸੇਵਨ ਕਰਦਾ। ਸਵੇਰ ਗੁਰਦੁਆਰੇ ਆ ਕੇ ਬਹੁਤ ਚੰਗੀ ਗੱਲ ਹੈ ਇਸ ਨਾਲ ਗੁਰੂ ਘਰ ਨਾਲ ਵੀ ਸੰਗਤ ਨਵੀਂ ਜੁੜੀ ਹੈ ਤੇ ਹੋ ਸਕਦਾ ਵੀ ਬੰਦੇ ਦਾ ਜੀਵਨ ਬਦਲ ਜੇ ਤੇ ਇਹਨਾਂ ਨੇ ਬਹੁਤ ਵੱਡਾ ਅਪਰਾਲਾ ਕੀਤਾ ਇਹਦੇ ਨਾਲ ਪ੍ਰਬੰਧਕ ਕਮੇਟੀ ਦਾ ਵੀ ਸੰਯੋਗ ਹੈ ਸਾਰੇ ਨਗਰ ਨਿਵਾਸੀਆਂ ਨੇ ਵੀ ਸੰਯੋਗ ਦਿੱਤਾ ਵੀਰਾਂ ਦਾ ਤੇ ਚੜ੍ਹਦੀ ਕਲਾ ਵਾਲਾ ਕਾਰਜ ਹੈ ਤੇ ਅਸੀਂ ਤਾਂ ਨੇ ਵੀ ਇਹ ਇਸੇ ਤਰ੍ਹਾਂ ਨਿਰੰਤਰ ਚੱਲਦੀ ਰਵੇ ਸੇਵਾ ਤੇ ਵੀਰਾਂ ਨੂੰ ਸੰਗਤ ਨੂੰ ਬੇਨਤੀ ਹੈ ਵੀ ਜਿਹੜੇ ਹਜੇ ਤੱਕ ਨਹੀਂ ਆਉਂਦੇ ਉਹਨਾਂ ਨੂੰ ਵੀ ਬੇਨਤੀ ਵੀ ਆ ਕੇ ਲੰਗਰ ਵੀ ਛਕਿਆ ਕਰਨਾ ਤੇ ਵੀਰਾਂ ਦਾ ਵੱਦ-ਵੱਦ ਸੰਯੋਗ ਕਰਨ ਸੇਵਾ ਦੇ ਵਿੱਚ ਵੀ ਤੇ ਜਿਸ ਤਰ੍ਹਾਂ ਵੀ ਕੋਈ ਸੰਯੋਗ ਕਰ ਸਕਦਾ ਸੰਯੋਗ ਕਰਨ ਤੇ ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਿਓ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ